ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ.ਇਕਬਾਲ ਸਿੰਘ ਪ੍ਰਧਾਨ ਵੈਲਫੇਅਰ ਐਸੋਸ਼ੀਏਸ਼ਨ ਅਦਾਲਤ ਬਾਜ਼ਾਰ ਦਾ ਹਾਂ। ਮੈਂ ਪਟਿਆਲਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਖੁਸ਼ੀ ਅੰਦਰ ਅਤੇ ਲੋਹੜੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਇਹੀ ਅਰਦਾਸ ਕਰਦਾ ਹਾਂ ਕਿ ਪਟਿਆਲਾ ਸ਼ਹਿਰ ਦੇ ਵਿੱਚ ਸਾਰੇ ਸੁਖ, ਸ਼ਾਂਤੀ ਤੇ ਪਿਆਰ ਭਾਵਨਾ ਨਾਲ ਹਰ ਕਿਸੇ ਨੂੰ ਰਹਿਣਾ ਚਾਹੀਦਾ ਹੈ। ਔਰ ਮੈਂ ਇੱਕ ਛੋਟੀ ਜੀ ਅਪੀਲ ਵੀ ਕਰਦਾ ਹਾਂ ਕਿ ਸਾਨੂੰ ਕਿਸੇ ਪ੍ਰਕਾਰ ਦੀ ਵੀ ਕਿਸੇ ਗੱਲ ਤੋਂ ਮਤਭੇਦ ਛੱਡ ਕੇ ਇੱਕ ਹੋ ਕੇ ਰਹਿਣਾ ਪਏਗਾ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜੋ ਟਾਈਮ ਚੱਲ ਰਿਹਾ ਹੈ ਪੰਜਾਬ ਦੇ ਵਿੱਚ, ਉਹ ਭਗਵੰਤ ਮਾਨ ਜੀ ਦਾ ਇੱਕ ਪੰਜਾਬ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਬਹੁਤ ਅੱਛਾ ਚੱਲ ਰਿਹਾ ਹੈ। ਔਰ ਨੜਿੰਨਵੇਂ ਪਰਸੈਂਟ ਜਿਹੜਾ ਹੈਗਾ ਸਾਡਾ ਇੱਥੇ ਨਸ਼ਿਆਂ ਦਾ ਮੁਕਤ ਹੋ ਰਿਹਾ ਹੈ। ਮੈਂ ਐਸਐਸਪੀ ਸਰ ਡਾਕਟਰ ਨਾਨਕ ਸਿੰਘ ਦਾ ਵੀ ਬੜਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਵੀ ਬੜੀ ਮਹਾਨ ਯੋਗ ਨਾਲ ਕਾਫੀ ਅੱਛਾ ਕੰਮ ਕੀਤਾ ਹੈ, ਤਾਂ ਕਿ ਇੱਕ ਵਾਰੀ ਫਿਰ ਦੁਬਾਰਾ ਐਸਐਸਪੀ ਤੌਰ ਤੇ ਭਗਵੰਤ ਮਾਨ ਜੀ ਨੇ ਸੇਵਾ ਦਾ ਮੌਕਾ ਦਿੱਤਾ ਹੈ। ਔਰ ਬਹੁਤ ਅੱਛੇ ਇਨਸਾਨ ਹਨ, ਹਰ ਕਿਸੇ ਨਾਲ ਮਿਲਵਰਤਨਸਾਰ ਹਨ। ਸਭ ਤੋਂ ਵੱਡੀ ਗੱਲ ਇਹ ਹੈ ਕਿ ਮੈਂ ਪਟਿਆਲੇ ਦੇ ਵਿੱਚ ਅੱਜ ਦੀ ਤਕਰੀਬਨ ਬਵੰਜਾ ਤਰਵੰਜਾ ਸਾਲ ਤੋਂ ਅਦਾਲਤ ਬਾਜ਼ਾਰ ਦੇ ਵਿੱਚ ਮੇਰੀ ਸ਼ਾਪ ਹੈ, ਜੋ ਕਿ ਨੀਲਮ ਜਰਨਲ ਸਟੋਰ ਨੀਅਰ ਜੱਗੀ ਸਵੀਟਸ, ਉਸ ਤੋਂ ਨਾਲ ਫਤਿਹ ਫੈਸ਼ਨ ਜੱਗੀ ਸਵੀਟ ਨੀਅਰ, ਔਰ ਉਸ ਦੇ ਉੱਪਰ ਮੇਰੀਆਂ ਛੋਟੀਆਂ ਸ਼ੋਰੂਮ ਦੋ ਹੋਰ ਵੀ ਹਨ। ਔਰ ਕਿਸੇ ਪ੍ਰਕਾਰ ਦੀ ਆਰਟੀਫੀਸ਼ੀਅਲ ਜੁਐਲਰੀ ਪਰਚੇਜ਼ ਕਰਨ ਦੇ ਲਈ ਇੱਕ ਵਾਰੀ ਤੁਸੀਂ ਜ਼ਰੂਰ ਦਰਸ਼ਨ ਦਿਓ। ਆਰਟੀਫੀਸ਼ੀਅਲ ਜੁਐਲਰੀ ਦੀ ਅਸੀਂ ਪੂਰੀ ਗਰੰਟੀ ਔਰ ਪੂਰੀ ਡਿਸਕਾਊਂਟ ਦਿੰਦੇ ਹਾਂ। ਔਰ ਸਾਡੀ ਜਿਹੜੀ ਪਰਚੇਜਿੰਗ ਹੈ, ਇਹ ਤੁਹਾਡੇ ਕਰਕੇ ਹੈ ਅੱਛੀ। ਸਾਡੇ ਸ਼ੋਰੂਮ ਮਹਾਰਾਜ ਦੀ ਕਿਰਪਾ ਨਾਲ ਛੋਟੇ ਜ਼ਰੂਰ ਆ, ਮਗਰ ਇੰਨੀ ਕਿਰਪਾ ਮਹਾਰਾਜ ਦੀ ਕਿ ਵੈਰਾਈਟੀ ਦੇਣ ਦੇ ਬਾਵਜੂਦ ਸਾਡੇ ਕੋਲ ਬ੍ਰਾਈਡਲ ਦਾ ਵੀ ਸਾਰਾ ਕੰਮ ਹੈਗਾ, ਜੋ ਕਿ ਅਸੀਂ ਇਸ ਨੂੰ ਰੈਂਟ ਤੇ ਵੀ ਦਿੰਦੇ ਹਾਂ ਤੇ ਸੇਲ ਤੇ ਵੀ ਦਿੰਦੇ ਹਾਂ। ਨਾਲ ਮੇਰਾ ਬ੍ਰਾਈਡਲ ਦਾ ਇੱਕ ਸ਼ੋਰੂਮ ਹੈ, ਜਿੱਥੇ ਚੂੜਾ, ਕਲੀੜਾ, ਸੇਰਾ, ਕਲਗੀ, ਹਾਰ ਅਸੀਂ ਉਹ ਵੀ ਪਟਿਆਲੇ ਨਾਲੋਂ ਰੀਜ਼ਨੇਬਲ ਰੇਟ ਤੇ ਦਿੰਦੇ ਹਾਂ। ਇੱਕ ਵਾਰੀ ਮੈਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਮੈਂ ਆਮ ਜਨਤਾ ਨੂੰ, ਬਾਹਰਲੀ ਜਨਤਾ ਨੂੰ, ਚੰਡੀਗੜ੍ਹ ਸ਼ਹਿਰ ਵਰਗਿਆਂ ਨੂੰ, ਬਾਹਰਲੇ ਸਟੇਟਾਂ ਨੂੰ ਇੱਕ ਰਿਕੁਐਸਟ ਕਰਨਾ ਕਿ ਇੱਕ ਵਾਰੀ ਮੇਰੇ ਕੋਲ ਦਰਸ਼ਨ ਦੇਣ ਦੀ ਕਿਰਪਾਲਤਾ ਕਰਨੀ। ਮੈਂ ਆਪ ਜੀ ਦੀ ਪੂਰੀ ਰਿਸਪੈਕਟ ਕਰਾਂਗਾ ਔਰ ਪੂਰਾ ਡਿਸਕਾਊਂਟ ਦਿਆਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।